ਦੋਸਤੋ, ਮੈਂ ਤੁਹਾਡਾ ਡਾਕਟਰ ਮਨਜੀਤ ਵਸ਼ਿਸ਼ਟ। ਦੋਸਤੋ, ਅੱਜ ਆਪਾਂ ਜਿਸ ਮੈਡੀਸਨਲ ਪਲਾਂਟ ਦੀ ਗੱਲ ਕਰਾਂਗੇ, ਆਪਾਂ ਚੱਜ ਦੇ ਵਿਸ਼ੇ ਦੇ ਅਨੁਸਾਰ ਜਿਸ ਮੈਡੀਸਨਲ ਪਲਾਂਟ ਦੀ ਗੱਲ ਕਰਾਂਗੇ, ਉਹਨੂੰ ਆਮ ਭਾਸ਼ਾ ਦੇ ਵਿੱਚ ਮੋਰ ਪੰਖੀ ਜਾਂ ਵਿੱਦਿਆ ਪੜ੍ਹਾਈ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਰ ਇਹਦਾ ਦੋਸਤੋ ਜਿਹੜਾ ਬੋਟੈਨੀਕਲ ਨੇਮ ਹੈ, ਜਿਹੜਾ ਇਹਦਾ ਮੈਡੀਸਨਲ ਨੇਮ ਹੈ, ਉਹ ਹੈਗਾ Thuja Occidentalis। Thuja Occidentalis ਇਹਦਾ ਨਾਮ ਹੁੰਦਾ। ਆਹ ਦੇਖੋ, ਮੋਰ ਦੇ ਪੰਖਾਂ ਦੀ ਤਰ੍ਹਾਂ ਇਹਦਾ ਹੁੰਦਾ ਹੈ। ਇਹਦੇ ਉੱਤੇ ਛੋਟੇ ਛੋਟੇ ਉਹ ਲੱਗਦੇ ਆ, ਬੀਜ ਲੱਗਦੇ ਆ। ਇਹ ਬਹੁਤ ਅੱਛੀ ਦਵਾਈ ਹੈ। ਇਹ ਵੈਸੇ ਆਮ ਤੌਰ ਤੇ ਬਹੁਤ ਕੰਟਰੀਆਂ ਦੇ ਵਿੱਚ ਪਾਇਆ ਜਾਂਦਾ। ਇਹਦੀ ਹੌਜ਼ ਬਣਦੀ ਹੈ, ਬਾੜ ਜਿਹਨੂੰ ਕਹਿੰਦੇ ਆ। ਵੈਸੇ ਇਹਦਾ ਜਿਹੜਾ ਦਰਖਤ ਹੈ, ਉਹ ਚਾਲੀ ਤੋਂ ਲੈ ਕੇ ਸੱਠ ਫੁੱਟ ਤੱਕ ਲੰਬਾ ਵੀ ਹੋ ਜਾਂਦਾ ਹੈ। ਪਰ ਹੁਣ ਇਹ ਕਈ ਵੈਰਾਈਟੀਆਂ ਦੇ ਵਿੱਚ ਆਉਂਦਾ। ਇੱਕ ਛੋਟੀ ਵੈਰਾਈਟੀ ਹੁੰਦੀ ਆ, ਉਹ ਦੋ ਦੋ ਫੁੱਟ ਤੱਕ, ਦੋ ਢਾਈ ਫੁੱਟ ਤੱਕ ਵੀ ਰਹਿੰਦੀ ਹੈ। ਇਹ ਦੋਸਤੋ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ ਹੈ, ਜੋੜਾਂ ਦੀਆਂ ਤਕਲੀਫਾਂ ਦੇ ਵਿੱਚ। ਇਹ ਐਂਟੀ ਬੈਕਟੀਰੀਅਲ ਵੀ ਹੈ, ਐਂਟੀ ਮਾਈਕਰੋਬਾਇਲ ਵੀ ਹੈ, ਐਂਟੀ ਵਾਇਰਲ ਵੀ ਹੈ ਤੇ ਇਹ ਸਾਹ ਦੇ ਰੋਗਾਂ ਦੇ ਵਿੱਚ, ਚਮੜੀ ਦੇ ਰੋਗਾਂ ਦੇ ਵਿੱਚ, ਹੋਰ ਕਈ ਦਵਾਈਆਂ ਦੇ ਵਿੱਚ, ਵਾਲਾਂ ਦੇ ਵਿੱਚ, ਥਾਇਰਾਇਡ ਦੇ ਵਿੱਚ, ਇਹੋ ਜਿਹੀਆਂ ਕਈ ਦਵਾਈਆਂ ਦੇ ਵਿੱਚ ਇਹ ਵਰਤਿਆ ਜਾਂਦਾ ਹੈ। homoeopathy ਦੇ ਵਿੱਚ ਖਾਸ ਕਰਕੇ ਇਹ ਮੌਕਿਆਂ ਨੂੰ ਲਾਹੁਣ ਦੇ ਲਈ, ਜਿਹੜੇ ਮੌਕੇ ਹੋ ਜਾਂਦੇ ਨੇ ਸਰੀਰ ਦੇ ਵਿੱਚ, ਕਿਤੇ ਵੀ ਮੌਕੇ ਹੋ ਜਾਣ, ਬਵਾਸੀਰ ਦੇ ਮੌਕੇ ਹੋ ਜਾਣ, ਸਰੀਰ ਦੇ ਕਿਤੇ ਵੀ ਮੌਕੇ ਹੋਣ, ਉਹਨਾਂ ਮੌਕਿਆਂ ਨੂੰ ਠੀਕ ਕਰਨ ਦੇ ਵਿੱਚ ਇਹ ਵਰਤੀ ਜਾਂਦੀ ਹੈ। ਥੂਜਾ ਕਿਊ ਦੇ ਨਾਲ ਹੀ ਵਰਤੀ ਜਾਂਦੀ ਹੈ। ਇਹਦੇ ਵਿੱਚ ਇੱਕ ਕੰਪਾਊਂਡ ਪਾਇਆ ਜਾਂਦਾ ਜਿਹਨੂੰ ਥੂਜ਼ੋਇਓਨ ਕਿਹਾ ਜਾਂਦਾ ਹੈ। ਉਹਦੇ ਕਾਰਨ ਹੀ, ਉਹ ਥੂਜ਼ੋਕੌਨ ਦੇ ਕਾਰਨ ਹੀ ਇਹਦੇ ਚੋਂ ਇੱਕ ਤੇਲ ਨਿਕਲਦਾ, ਐਸੈਂਸ਼ੀਅਲ ਆਇਲ ਜਿਹਨੂੰ ਆਪਾਂ ਬੋਲਦੇ ਹਾਂ। ਉਹ ਤ- ਤੇਲ ਪੁਆਇਜ਼ਨਸ ਹੁੰਦਾ ਹੈ। ਉਸੇ ਤੇਲ ਤੋਂ ਅੱਗੇ ਮੈਡੀਸਨ ਤਿਆਰ ਹੁੰਦੀ ਹੈ। ਉਸੇ ਤੇਲ ਨੂੰ ਲਾਉਣ ਨਾਲ ਮੌਕੇ ਉਤਰ ਜਾਂਦੇ ਆ। ਉਹ ਤੇਲ ਹੋਰ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਕੰਮ ਆਉਂਦਾ ਹੈ। ਇਹ ਬਹੁਤ ਕੀਮਤੀ ਪੌਦਾ ਹੈ। ਇਹਦੀ ਛਾਲ ਵਰਤੀ ਜਾਂਦੀ ਹੈ, ਬਹੁਤ ਹੀ ਕੀਮਤੀ ਦਾ ਤੇਲ ਵਰਤਿਆ ਜਾਂਦਾ ਹੈ। ਹੋਰ ਸਕਿਨ ਦੀਆਂ ਪ੍ਰੋਬਲਮ ਦੇ ਵਿੱਚ ਵੀ ਇਹ ਕੰਮ ਆਉਂਦਾ ਹੈ, ਜਿਵੇਂ ਵਾਰਟਸ ਹੋ ਗਏ, ਮੌਕੇ ਹੋ ਗਏ ਤੇ ਸਕਿਨ ਦੀਆਂ ਹੋਰ ਕਈ ਪ੍ਰੋਬਲਮ, ਜ਼ਖਮ ਠੀਕ ਨਾ ਹੁੰਦੇ ਹੋਣ ਉਹਨਾਂ ਦੇ ਵਿੱਚ। ਦੋਸਤੋ, ਇਹਦੀ ਪਹਿਚਾਣ ਕਰ ਲਓ, ਇਹ ਪੌਦਾ ਹੈ। ਦੋਸਤੋ, ਇਹੋ ਜਿਹੇ ਪੌਦਿਆਂ ਦੀ ਹੋਰ ਜਾਣਕਾਰੀ ਲੈਣ ਦੇ ਲਈ ਤੁਸੀਂ ਮੇਰਾ YouTube channel, ਮੇਰਾ Facebook channel ਤੇ ਮੇਰਾ Instagram channel follow ਕਰੋ, ਸਬਸਕ੍ਰਾਈਬ ਕਰੋ ਤੇ ਉਹਨੂੰ ਫਾਰਵਰਡ ਕਰੋ। ਆਹ ਦੇਖ ਲਓ, ਜਿਹੜੇ ਡਾਕਟਰ ਵੀ ਨੇ ਉਹ ਵੀ ਵਿਚਾਰੇ ਦੇ ਪੁੱਛਦੇ ਆ ਕਿ ਥੂਜਾ ਦਾ ਪਲਾਂਟ ਕਿਹਾ ਜਾਂਦਾ। ਇਹ ਹੁੰਦਾ ਥੂਜਾ ਦਾ ਪਲਾਂਟ। Thank you.